ਜੋ ਸਾਡਾ ਵੱਲੋਂ ਦਾ ਨੌਜਵਾਨ ਸੀ ਕਿਸਾਨ ਸੁਭ ਕਰਨ 20 ਸਾਲ ਦਾ ਬੱਚਾ ਅੱਜ ਉਹਦੀ ਹਮਰਸ਼ਿਆ ਹਸਨ ਖੇਡਨ ਜਿਹੜਾ ਕਿ ਅੱਜ ਸਾਡੇ ਫੋਰਸ ਨੇ ਲਾਖੀ ਚਾਰਜ ਕੀਤਾ ਤੇ ਉਹਨਾਂ ਨੂੰ ਹੱਤਿਆਚਾਰ ਕਰਕੇ ਸਿੱਧੀ ਗੋਲੀ ਪਿੱਛੇ ਦੇ वार ਕੀਤਾ ਜਿਉਂ ਸਾਹਮਣੇ ਲਲਕਾਰ ਕੇ ਆਉਂਦੇ ਤਾਂ ਸਾਡੇ ਕਿਸਾਨ ਵੀ ਕੁਝ ਮੋੜਾ ਮੋਟਾ ਮਜ਼ਬੂਤ ਹੁੰਦੇ ਤਾਂ ਵੀਰਾ ਦੱਸੋ ਸਾਨੂੰ ਸਾਡੇ ਕਿਸਾਨਾਂ ਦੀ ਕਸੂਰ ਕੀ ਹੈ ਭਰਾ ਮੇਰਾ ਸੋਡੇ ਵਰਗੇ ਜਿਹੜੇ ਤੁਸੀਂ ਬਣਿਆ ਉਹ ਅੱਧੀ ਸਾਨੂੰ ਵੋਟਾਂ ਵਾਕੇ ਦਿੱਤਾ ਹੈ ਅਸੀਂ ਵੋਟਾਂ ਇਹਨਾਂ ਕਿਸਾਨਾਂ ਨੇ ਇਨਾ ਮਤਾਵਾ ਪਹਿਣਾ ਨਹੀਂ ਪਈਆਂ ਨਾ ਬੋਟਾ ਸਾਨੂੰ ਤੇ ਤਾਈ ਸਾਨੂੰ ਇਹ ਮੈਨਾਂ ਬਣਾਇਆ ਜਵਾਬ ਦੇ ਲੋ ਜਵਾਬ ਦੇ ਲੋ ਜਵਾਬ ਦੇ ਲੋ ਸਰ ਚੁੱਪ ਕਰੋ ਜਵਾਬ ਦੇ ਲੋ ਨਹੀਂ ਜਵਾਬ ਤਾਂ ਦੇ ਲੋ ਜਵਾਬ ਦੇ ਲੋ ਇਹ ਜਵਾਬ ਤਾਂ ਜਵਾਬ ਤਾਂ ਪੂਰੀ ਕਰਤੀ ਜੀ ਜਵਾਬ ਦੇ ਦਿਓ ਨਹੀਂ ਜਵਾਬ ਇਹਨਾ ਹੋ ਗਈਆਂ ਗੱਲ ਤਾਂ ਪੂਰੀ ਜਵਾਬ ਦੇ ਦਿਓ ਫਵ ਕਰਨ ਦੇ ਗੋਲੀ ਬਜੀ ਕੋ ਜਵਾਬ ਦਿਓ ਜਵਾਬ ਦਿਓ ਲੱਗੀ ਜਾਂਚ ਕਰ ਦੋ ਵੀ ਜੀ ਮਾਵਾ ਭੈਣਾ ਬਾਅਦ ਪਿੱਛੇ ਨਹੀਂ ਜਾਈ ਉਹ ਕਰਦਾ ਕਰੋ ਜੀ ਕਰੋ ਨਾ ਕਰੋ ਨਹੀਂ ਕਰੋ ਗੱਲ ਕਰਦੇ ਕਰੋ ਜੀ ਕਰੋ ਗੱਲ ਹਾਂ ਹਾਂ ਵੀਰਾ ਗੁਰੂ ਸਾਹਿਬ ਜੈ ਜੈ ਮੈਂ ਕਦੋਂ ਕਹਿਣਾ ਪਰ ਭਾਜੀ ਭਗਾਨਾ ਤਾਂ ਛੋਟਾ ਨਹੀਂ ਸਾਣਾ ਦਿੱਤਾ ਤੁਹਾਨੂੰ ਇਹ ਵੀ ਮੈਂ ਜਿੱਥੇ ਕਹਿੰਦਾ ਹਾਂ ਮੈਂ ਮਾਤਾ ਹਾਂ ਫਤਿਹ ਸੁਣਾ ਕੇ ਤਾਂ ਮੈਂ ਵੀ ਹਾਂ ਮੈਂ ਹਰੀਆਂ ਸਬਜ਼ੀਆਂ ਖਰੀਦਦੀ ਆ ਰਤਨਾ ਅਗਾ ਬਹੁਤ ਪਸੰਦ ਜਿਹੜੀ ਕਿ ਆਰਗੇਨਿਕ ਕੀਤੀ ਜਾਂਦੀ ਆ ਕਿਵੇਂ ਛੋਟੇ ਪਿੰਡ ਅਰਨੂਆ ਦੇ ਵਿੱਚ ਮੈਂ ਹੋਰ ਸੀ ਤੇ ਮੇਰੇ ਪਿੰਡ ਦੇ ਵਿੱਚ ਮੇਰੀ ਨਖਰੀ ਸੀ ਚੰਗੀਆਂ ਮਹਿੰਗੀ ਦੇ ਜਾਂਦੀ ਤੇ ਜਿਆਦਾ ਬੇਸਾਲਾ ਨੂੰ ਪਾਗੀ ਬੰਦਾਰ ਆ ਮਡੀਕੀ ਤੋਂ ਹੁਣ ਜਿਹੜੀ ਗੱਲ ਹੈ ਕਿ ਮੈਂ ਟਿੱਕਰੀ ਬਾਰਡਰ ਦੇ ਕਿਤੇ ਨਾਲ ਨਹੀਂ ਆ ਮੱਧੇ ਸਾਹਿਬ ਦਾ ਉਹ ਵੀ ਜੁਨੀਆ ਦੇ ਵਿੱਚ ਪ੍ਰਾਪਤਪੁਰ ਦੇ ਨਾਲ ਕੰਪਨੀਵਾ ਦੇਖੀ ਤੇ ਬਸਾ ਬਹੁਤ ਪਰੇ ਸਾਡੀ ਮੈਨੂੰ ਮਿਲ ਗਈ ਹੈ ਇੱਕ ਬੜੀ ਨਿਕਰੀ ਵਾਤ ਤੇ ਮੇਰੇ ਬਾਪਰੇ 6 ਵੀ ਲੈ ਜਾਂਦੇ ਉਹਦਾ ਪੁਰਾਣਾ ਉਹਦਾ ਬਣਾ ਦੇਗਾ ਇਹਦਾ ਉਹਦਾ ਜਿਹੜਾ ਨਵੇਂ ਵਾਰ ਮੈਨੇ ਬਣਾ ਤੋਂ ਬਾਅਦ ਮੇਰੇ ਮੇਰੇ ਭਰਾ ਹੋ ਕੇ ਦੀ ਖਰਤਾ ਛੋਟੀ ਸਰਕਾਰੀ ਇਹ ਧਰਨਾ ਚ ਹੀ ਬਣੀ ਆ ਪਰ ਹੁਣ ਧਰਨਾ ਲੈਣੇ ਨਾ ਕੀ ਕਰਦੇ ਗੱਲ ਤਾਂ ਸੁਣ ਲਓ ਸੁਣਾਉਂਦੇ ਨਹੀਂ ਜੀ ਉਹ ਤਾਂ ਪੁਰਾਣਾ ਰਿਕਾਰਡ ਲੱਛਾ ਮੈਂ ਗੱਲ ਤੁਹਾਨੂੰ ਦੱਸਣਾ ਬੰਦਾ ਉਹਦਾ ਕੁ ਸੁਣਨਾ ਹੀ ਕਈ ਵਾਰ ਜਿੱਥੇ ਬੰਦੀ ਵੀ ਨਵਾਂ ਬੰਦਾ ਸ਼ਾਮਿਲ ਹੋ ਜਾਂਦਾ ਪਾਰਟੀ ਵੀ ਨਵਾਂ ਸ਼ਾਮਿਲ ਹੋ ਜਾਂਦਾ ਪਾਦਵਿਕਰ ਇਹਦੀ ਨੇ ਪਹਿਲਾਂ ਦੀ ਸਰਕਾਰ ਕੀ ਕਰਕੇ ਗਈ ਇਹ ਦੱਸੂ ਨਾ ਤੇ ਫਿਰ ਗੱਲ ਦਾ ਪੂਰਾ ਪਤਾ ਨਹੀਂ ਲੱਗਦਾ ਫਿਰ ਮੈਂ ਤਾਂ ਦੱਸੂਗਾ ਦਸਤਾਰ ਨਾਲ ਜੇ ਮੈਨੂੰ ਜਵਾਬ ਲੈਣਾ ਜੇ ਐਸ ਕਰਕੇ ਮੈਂ ਥੋੜੀ ਨਾਲ ਹੀ ਰਿਹਾ ਅਸੀਂ ਗੱਲੇਵਾਰ ਸਾਹਿਬ ਦਾ ਬੜਾ ਸਤਿਕਾਰ ਕਰਦੇ ਹਾਂ ਠੀਕ ਹੈ ਦਿੱਲੀ ਨਾਲ ਸਾਡੀ ਲੜਾਈ ਹੈ ਦਿੱਲੀ ਦੀ ਹੈ ਮੋਦੀ ਜਾਣਬੁੱਝ ਕੇ ਸਾਨੂੰ ਫਰਾਸਮੈਂਟ ਕਰ ਰਿਹਾ ਜਿੰਨਾ ਉਹ ਕਿਸਾਨਾਂ ਨੂੰ ਤੰਗ ਕਰ ਰਿਹਾ ਉਠੀ ਪੰਜਾਬ ਸਰਕਾਰ ਦੀ ਇਕਨੋਮੀ ਨੂੰ ਵੀ ਠੱਸ ਠੱਟ ਮਾਰ ਰਿਹਾ ਤੁਸੀਂ ਆਵਾਜ਼ ਕਿਉਂ ਨਹੀਂ ਠਾਉਂਦੇ ਜੀ ਉਹੀ ਕਰਲ ਕਰਦਾ ਜੀ ਸੁਣੋ ਮਤਲਬ ਜਦੋਂ ਜਦੋਂ ਕੇਜਰੀ ਬਾਦ ਖੜੇ ਗੱਲ ਸੁਣ ਲੋ ਕਰ ਜਾਣਾ ਗਲਤ ਗਲਤ ਮੇਰਾ ਤੇਰਾ ਕਰਮ ਖੂਨ ਸੁਣ ਲੋ ਸੁਣ ਲੋ ਪਹਿਲਾਂ ਗਾਰੰਟੀ ਵਾਲੇ ਪਾਸੇ ਤੁਰਾਂਗੇ ਆਪਾਂ ਕੋਈ ਗੱਲ ਨਹੀਂ ਮਾਤਾ ਸੁਣ ਲੋ ਪਹਿਲਾਂ ਕੀ ਹੈ ਦੇਖੋ ਪਤੀ ਗੱਲ ਇਹ ਹੈ ਕਿ ਮੋਦੀ ਪੰਜਾਬ ਦਾ ਸਾਡਾ ਟੈਕਸ ਜਿਹੜਾ ਜਿਹੜਾ ਟੈਕਸ ਅਸੀਂ ਤੁਲੇ ਬਾਲਦੇ ਆਂ ਜਦੋਂ ਸੀਗ ਮੈਂ ਚਾਉਨੇ ਆ ਬਿਸਕਟ ਖਾਣੇ ਆ ਨੂਨ ਮਿਰਚ ਮਸਾਲੇ ਵਾਲੀ ਲਿਹਾਉਨੇ ਆ ਤੇ ਉਹਨਾਂ ਦੇ ਜਿਹੜਾ ਟੈਕਸ ਲੱਗਦਾ ਉਹ ਸਾਰਾ ਸੈਂਟਰ ਸਰਕਾਰ ਨੂੰ GST ਰੂਪ ਦੇ ਬੱਜਦਾ ਜੋ GST ਰੂਪ ਦੇ ਸੈਂਟਰ ਸਰਕਾਰ ਕੋਲੇ ਬੱਗਿਆ ਉਹਨੇ ਉਹ ਸਾਨੂੰ ਮੋੜ ਕੇ ਪੰਜਾਬ ਦੇ ਵਿਕਾਸ ਲਈ ਕੁਝ ਪਰਸੈਂਟ ਕੱਟ ਕੇ ਵਾਪਸ ਦੇਣਾ ਹੁੰਦਾ ਤੇ ਸਾਡੇ RDF ਦੇ ਫੰਡ ਸਾਰਾ ਸੈਂਟਰ ਸਰਕਾਰ ਨੇ ਰੋਕ ਰੱਖੇ ਆ ਅਸੀਂ ਹੁਣ ਨਵੇਂ ਬਣੇ ਆ ਸਾਨੂੰ ਵੀ ਚਾਹ ਕੇ ਅਸੀਂ ਲੋਕਾਂ ਦੇ ਵਿਕਾਸ ਕਾਰਜ ਕਰੀਏ ਕੋਈ ਕੰਮ ਕਰੀਏ ਨਹੀਂ ਸਾਰਾ ਸਿੱਧਾ ਸਵਾਲ ਮੈਂ ਸਵਾਲ ਤੇ ਆਉਣਾ ਮੇਰੀ ਗੱਲ ਪਸ ਕੇ ਸਾਰਾ ਮੇਰੀ ਗੱਲ ਜੀ ਸਵਾਲ ਮੇਰੇ ਡਾਕਟਰ ਨਾਮਾਰੇ ਮੁੰਡੇ ਨੂੰ ਮੇਰੇ ਭਰਾ ਪਹਿਲਾਂ ਪਹਿਲਾਂ ਮੈਂ ਚੁੱਪ ਕਰ ਅਸੀਂ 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 ਸੁਣਨੇ ਅਸੀਂ ਤੁਹਾਨੂੰ ਘੇਰਿਆ ਗੱਲ ਤਾਂ ਨਹੀਂ ਕਰਾਂ ਸਾਡੀ ਚੰਗੀ ਗੱਲ ਤੁਹਾਨੂੰ ਮੇਰਾ ਤਾਂ ਸਾਨੂੰ ਉਹ ਸਵਾਲ ਤੇ ਜਵਾਬ ਤੇ ਹੋ ਜਾਓ ਉਹ ਤੁਹਕ ਨੇ ਪੜਿਆ ਉਹ ਭਰਾਵਾ ਜਥੇਬੰਦੀ ਵਾਲੇ ਤੁਸੀਂ ਮੋਹ ਪਹੁੰਚ ਜਥੇਬੰਦੀ ਤੇ ਮੈਂ ਵੀ ਤੁਹਾਡੇ ਨਾਲ ਰਿਹਾ ਇੱਕ ਮੈਂ ਵੀ ਕਰੂ ਸੁਣ ਲੈ ਜੇ ਤੁਸੀਂ ਮੇਰੀ ਗੱਲ ਸੁਣੋ ਸਾਰਾ ਦਿਨ ਬੈਠੇ ਭਾਸ਼ਣ ਸੁਣੀ ਜਾਂਦੇ ਹੋ ਮੇਰੀ ਗੱਲ ਤਾਂ ਸੁਣ ਲੋ ਯਾਰ ਸੁਣ ਲੋ ਹੁਣ ਗੱਲ ਇਹ ਹੈ ਕਿ ਸੈਂਟਰ ਸਰਕਾਰ ਸਾਡਾ GST ਰੋਕੀ ਬੈਠਾ ਸਾਨੂੰ ਚਾਹੇ ਕਿ ਅਸੀਂ ਲੋਕਾਂ ਦੇ ਰੂਪ ਨਵੀਂ ਸਰਕਾਰ ਬਣਿਓ ਕਿ ਕੰਮ ਕਰੀਏ ਤੁਹਾਡੇ ਖਾਲ ਬਣਾਈਏ ਛੋਟੇ ਹਸਤਾ ਛੋਟੇ ਬੱਚਿਆਂ ਲਈ ਸਕੂਲਾਂ ਚੰਗੇ ਪ੍ਰਬੰਧ ਕਰੀਏ ਕਸਾਨਾਂ ਉਨੀਆਂ ਦਿੱਕਤਾਂ ਗਲੀਆਂ ਨਾਲੀਆਂ ਵਿਕਾਸ ਕਾਰਜ ਸੜਕਾਂ ਸੁੱਟੀਆਂ ਪਈਆਂ ਬਣਾਈਏ ਉਹਦਾ ਇਹ ਕੋਈ ਸੁਣਨਾਂ ਨਹੀਂ ਕਿਸਾਨੀ ਮਰ ਗਈ ਹੈ ਜਿਹੜਾ ਕਿਸਾਨੀ ਮਰ ਗਈ ਹੈ ਕਿਹਦੀ ਕਰਨੀਆਂ ਗਰਦੀਬ ਸੰਤਾ ਲੋ ਮੇਰੇ ਮਾਤਮੇ ਮੇਰੀ ਸਰਮੋਹਿਕ ਏਰੀਆ ਯਾਰ ਦੂਜੇ ਪਾਸੇ ਲੱਗੇ ਆਉਂਦੇ ਆ ਜਿਹਦਾ ਕਦੀ ਚੋਰੀ ਹੋ ਜਾਂਦੀ ਹੈ ਫਿਰ ਸੁਣੋ ਕੋਵਿਡ ਸੁਣ ਫਿਰ ਫਿਰ ਸੁਣੋ ਸਨਾ ਚੰਗੀ ਲੱਗੀ ਗੱਲ ਕੋਈ ਜੋ ਮਰਜ਼ੀ ਚੱਲ ਅਸੀਂ ਉਹ ਮੁੱਦੇ ਉੱਥੇ ਜਾ ਬਣਾ ਸੁਣਦਾ ਲੋ ਬਾਈ ਸੁਣਦਾ ਲੋ ਸੱਚ ਜਿਹੜਾ ਸੱਚ ਸੁਣਦਾ ਮਾਦਾ ਰੱਖੋ ਮੇਰੇ ਵੀਰ ਸਰੋਏ ਇਹਦਾ ਫਿਰ ਉੱਥੇ ਬੈਠੇ ਸੀਗੇ ਨਹੀਂ ਹੋਣ ਵਾਲੇ ਵੀ ਦੱਸ ਰਹੇ ਹਾਂ ਉਸ ਦਾ ਵੀ ਚਾਹਤਾ ਵੀ ਸਾਨੂੰ ਵੀ ਚਾਹਤ ਹੈ ਅਸੀਂ ਕੰਮ ਕਰੀਏ ਮੋਦੀ ਨੇ ਸਾਡਾ ਆਰਡੀਐਸ ਮਾਡਲ ਰੱਖਿਆ ਸਾਡੀ ਵੀ ਲੜਾਈ ਸੈਂਟਰ ਸਰਕਾਰ ਦੇ ਨਾਲ ਹੈ ਮੈਂ ਤੁਹਾਡੇ ਨਾਲ ਇਕੱਠੇ ਲੜਾਈ ਲੜਨ ਨੂੰ ਤਿਆਰ ਹਾਂ ਮੂਰੇ ਲਾਚੀਤਾਨ ਨੂੰ ਵੀ ਤਿਆਰ ਹਾਂ ਪਰ ਉਹ ਨਹੀਂ ਹੈ ਅਸੀਂ ਪੰਜਾਬ ਦਾ ਸਾਰਾ ਇੰਡਸਟਰੀ ਦਾ ਕੰਮ ਰੁਪਰ ਗਿਆ ਜਿਹਦੇ ਨਾਲ ਸਾਨੂੰ ਕਿਹਾ ਪੰਜਾਬ ਸਰਕਾਰ ਨੇ 110 ਜਿਹਦੇ ਨਾਲ ਅਸੀਂ ਥੋੜਾ ਵਿਕਾਸ ਕਰ ਸੈਟ ਸਾਨੂੰ ਪਹਹਾ ਦਿੰਦਾ ਨਹੀਂ ਜਿਹਦੇ ਨਾਲ ਇਹ ਸਰਕਾਰ ਚਲਾ ਕੇ ਥੋੜੇ ਕੰਮ ਕਰ ਸਕੀਏ ਉਹ ਸਾਨੂੰ ਵਪਾਰ ਚ ਪੈਸਾ ਆਉਂਦਾ ਅਸੀਂ ਕਿੰਨਾ ਚਿਰ ਵਪਾਰ ਨੂੰ ਰੋਕੇ ਰੱਖਿਆ ਕਿ ਡੱਲੇ ਸਾਹਿਬ ਵਾਲ ਸਾਹਿਬ ਦੇ ਪਿੱਛੇ ਐਡੀ ਵੱਡੀ ਕੁਰਬਾਨੀ ਕਿ ਉਹ ਸੰਘਰਸ਼ ਦੇ ਬੈਠੇ ਉਹ ਮਰਨ ਵਰਤ ਰੱਖਿਆ ਪੰਜਾਬ ਦੇ ਲੋਕ ਨਹੀਂ ਜਾਗੇ ਨਹੀਂ ਗਏ ਉਹਨਾਂ ਦੇ ਪਿੱਛੇ ਜਾ ਕੇ ਖੜੇ ਸਰਕਾਰ ਦੇ ਮੰਤਰੀ ਤੱਕ ਜਾ ਕੇ ਉਹਨਾਂ ਕੋਲ ਉਹਨਾਂ ਦੇ ਹਾਲਾਤਾਂ ਪੁੱਛ ਕੇ ਆਏ ਨੇ ਬਹੁਤ سارے ਵੱਡੇ ਪੱਦਰ ਦੇ ਸਾਡੀ ਪੂਰੀ ਸਰਕਾਰ ਉੱਥੇ ਜਾ ਕੇ ਡੱਲੀ ਵਰਸਾ ਦੇ ਅਸੀਂ ਡੱਲੀ ਦਾ ਸਾਹਿਬ ਨੂੰ ਮਨ ਕਰਾਰੇ ਛੱਡ ਗਏ ਅਸੀਂ ਅਸੀਂ ਡੱਲੇ ਵਾਲਾ ਸਾਹਿਬ ਨੂੰ ਮੇਰੀ ਗੱਲ ਸੁਣ ਲੋ ਦੂਸਰੇ ਪਾਸੇ ਅਸੀਂ ਪੰਜਾਬ ਨੂੰ ਜਦੋਂ ਸਾਡਾ ਬੰਦਾ ਕਿੰਨਾ ਜੀ ਉੱਥੇ ਕਿੰਨਾ ਬੰਦਾ ਬੈਠਾ ਤੁਹਾਡਾ ਨਾ ਮਾਸਟਰ ਬੰਦੇ ਪੰਜਾਬ ਸਾਰਾ ਪੰਜਾਬ ਸਿਰਦਾ ਦੂਜੇ ਜਥੇਬੇਰੀਆਂ ਉਹ ਅੱਡ ਅੱਡ ਮੂੰਹ ਹੋਏ ਪਏ ਨੇ ਪੰਜਾਬ ਦਾ ਪੰਜਾਬ ਦਾ ਪੰਜਾਬ ਦਾ ਪੰਜਾਬ ਦਾ ਬਫਾ ਹੋ ਗਿਆ ਹੋਇਆ ਅਸੀਂ ਤੁਹਾਡੇ ਕੰਮ ਖੰਡੇ ਚੁਣੋਂ ਲਈ ਕੀ ਪੈਸਾ ਟੈਕਸ ਵਪਾਰ ਪੰਜਾਬ ਪਛੜਿਆ ਨਾ ਰਹੇ ਜੇ ਬੱਚਿਆਂ ਦੀ ਪੜ੍ਹਾਈ ਤੇ ਪੂਰੀ ਸਿਹਤ ਸਿਸਟਮ ਤੇ ਲੋਡੀਆਂ ਗਲੀਆਂ ਨਾਲੀਆਂ ਥੋੜੇ ਖੇਤੀ ਚ ਦੇਣ ਵਾਲੇ ਆਉਣ ਵਾਲੇ ਸਮੇਂ ਤੇ ਜਿਹੜੇ ਅਸੀਂ ਸਭ ਦੇਣੀਆਂ ਸਬਸਿਡੀਆਂ ਦੇਣੀਆਂ ਤਾਂ ਹੈਗੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਜਿਹੜੀਆਂ ਅਸੀਂ ਸਹੂਲਤਾਂ ਦੇਣੀਆਂ ਨੇ ਉਹ ਸਹੂਲਤਾਂ ਤੋਂ ਅਸੀਂ ਬਾਝੇ ਨਾ ਰਹਿ ਜੀ ਪੰਜਾਬ ਸਮਾਗਮ ਨਾ ਰਹੇ ਜੀ ਖਾਣ ਵਾਲੇ ਸੁਪਾਈ ਦਾ ਸਮਾਂ ਕੋ ਜੇ ਠੀਕ ਹੈ ਅੱਜ ਵੀ ਸਿਲਵਾਰ ਦੇ ਦਿਨ ਬੋਲ ਜੀ ਕਹਿੰਦੇ ਉਹ ਸਿੱਧਾ ਲੈ ਭੈਣ ਮੇਰੀ ਇੱਕ ਗੱਲ ਸੁਣੀ ਹੁਣ ਮੈਂ ਚੁੱਪ ਕਰਦਾ ਮੇਰੇ ਪੈਰ ਕੋਈ ਤਾਂ ਨੌਜਵਾਨ ਇੱਕ ਮੇਰੀ ਗੱਲ ਸੁਣ ਇੱਕ ਮੇਰੀ ਗੱਲ ਸੁਣ ਇੱਕ ਗੱਲ ਸੁਣੀ ਦੇਖ ਇੱਕ ਗੱਲ ਨਾ ਤਰੀਨ ਸੈਂਪਲ ਸਵਾਲ ਜਿਹਨਾਂ ਦਾ ਸੌਣਾ ਸਹਿਮਤ ਤੂੰ ਕਹਿੰਦੀ ਮੇਰੀ ਭੈਣਾ ਜੇ ਮੈਂ ਤੁਰਿਆ ਫਿਰਦਾ ਹੁਣ ਵੋਟਾਂ ਵਾਸਤੇ ਜਮਾ ਇੱਕ ਨੇਤਾ ਉਹਦੀਆਂ ਵੋਟਾਂ ਵਾਸਤੇ ਤੁਰਦਾ ਚ ਕੋਈ ਦੋਰਿਆ ਨਹੀਂ ਪਰ ਮੈਂ 3 ਸਾਲ ਮੈਨੂੰ ਬਣੇ ਨੂੰ ਹੋ ਗਏ ਕੋਈ ਬੰਦਾ ਕਹੇ ਦੇ ਦਾਣਾ ਮੰਡੀ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਦਾਣਾ ਮੰਡੀ ਚ ਆ ਜੀ ਦਾਣਿਆਂ ਦੇ ਸਮੇ ਝੋਨੇ ਆਏ ਸਮੇ ਅਫਸਰਾਂ ਨੂੰ ਲੈ ਕੇ ਇੱਥੇ ਆ ਕੇ ਤੁਹਾਡੇ ਮਸਲੇ ਤੇਜ਼ੀ ਨਾਲ ਬਕਾ ਕੇ ਨਹੀਂ ਗਿਆ ਜਾਂ ਸ਼ੁਰੂ ਨਹੀਂ ਕਰਾਇਆ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਜ਼ਿਲ੍ਹੇਦਿਆਂ ਨੂੰ ਇੱਥੇ ਸਾਹਮਣੇ ਟੈਂਟ ਲਾ ਕੇ ਇਕੱਲੇ ਇਕੱਲੇ ਪਿੰਡ ਦੇ ਸਾਥੀ ਦਾ ਬਜ਼ੁਰਗ ਦਾ ਕਿਸਾਨ ਦਾ ਮਜ਼ਦੂਰ ਦਾ ਮਸਲਾ ਸੁਣ ਕੇ ਬਹੁਤੇ ਹੱਲ ਕਰਾਈ ਆ ਬਹੁਤੇ ਨੀਂਹ ਹੋਏ ਹੋਣੇ ਮੈਂ ਮਨ ਬਸ। ਉਹ ਤੋਂ ਬਾਅਦ ਦੇ ਵਿੱਚ ਥੋੜੇ ਹਰ ਪਿੰਡ ਦੇ ਵਿੱਚ ਪਤਾ ਨਹੀਂ ਕਿੰਨੇ ਵਾਰੀ ਇੱਕ ਦੋ ਵਾਰ ਇੱਕ ਪਹਿਲਾਂ ਆਇਆ ਇੱਕ ਪਹਿਲਾਂ ਤਿੰਨ ਵਾਰੀ ਮੈਂ ਅਫਸਰਾਂ ਨੂੰ ਲੈ ਕੇ ਆਇਆ ਮੈਂ ਇਕੱਲੀ ਵੋਟਾਂ ਵਾਸਤੇ ਨਹੀਂ ਫਿਰਦਾ ਮੈਨੂੰ ਇੱਕ ਬੋਝ ਆ ਮੇਰੇ ਸਿਰ ਤੇ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ ਮੈਂ ਤੁਹਾਡੇ ਲਈ ਕੁਝ ਕਰ ਜਾ ਮੈਂ ਕੁਝ ਕਰ ਜਾ ਤੁਹਾਡੇ ਲਈ ਕੋਈ ਕੰਮ ਕਰ ਜਾ ਤੁਹਾਡਾ ਰੋਸਾ ਆਪ ਦੇ ਸਾਹਮਣੇ ਮੇਰਾ ਅੱਜ ਕੰਮ ਹੈ ਕਿਸਾਨਾਂ ਦੇ ਸਰ ਸਰ ਇੱਕ ਦਿਨ ਮੈਂ ਵੀ ਕਿਸਾਨਾਂ ਲਈ ਆਇਆ ਇੱਕ ਮਿੰਟ ਸੁਣੋ ਮੇਰੀ ਗੱਲ ਉਹ ਮੇਰੇ ਵੀਰ ਕਰਕੇ ਉਹ ਪ੍ਰਹਾਰ ਰਿਹਾ ਇੱਕ ਮਿੰਟ ਨਾਵਾ ਇੱਕ ਮਿੰਟ ਉਹ ਮੇਰੇ ਵੀਰ ਸੁਣ ਸੁਣ ਸੈਟ ਕਿੰਨਾ ਗੁੰਦੀ ਸੀਗੀ ਅੱਗੇ ਕਿਹੜੇ ਲੋਕਾਂ ਦੇ ਮਾਮਲੇ ਕਰਦੇ ਧਰਨਾ ਲੱਗਦਾ ਬਰਨ ਅਫਸਰ ਖੜੇ ਆ ਕੋਲੇ ਭਰਾ ਮੇਰੇ ਆਹੀ ਤਾਂੜਾ ਮੰਡੀ 'ਚ ਖੜੇ ਆ ਇੱਥੇ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ ਹੁਣ ਆਰੋ ਵਾਲਾ ਪਾਣੀ ਆਉਂਦਾ ਜਿੱਦਾਂ ਮੈਂ ਬਣਿਆ

ਪਣੀ ਪਿਆ ਹੁੰਦਾ ਸੀ ਲੜਕੇ ਵਾਲਾ ਸਰਾਧਾਣੀ ਹਰ ਜਾ ਔਰ ਦੁਕਾਨਾ ਮੈਂ ਤਾਂ ਮੇਰੀ ਦੁਕਾਨਾ ਟਪਦਾ ਕਰਦਾ ਤੁਸੀਂ ਕਹਿੰਦੇ ਵਪਾਰ ਸਾਡਾ ਰੋ ਗਿਆ ਉੱਥੇ ਉਹ ਰੋਕਾ ਕਿਨੇ ਲਾਈਆਂ ਸੀ ਜੀ ਅੱਗੇ ਪੈਸੇ ਤੁਸੀਂ ਕਿਹੜਾ ਜਾ ਸੀ ਦਿੱਲੀ ਨੂੰ ਜਾਂਦੇ ਓਥੇ ਰੋਕਾ ਕਿਨੇ ਲਾਈਆਂ ਸੀ ਸੈਂਟਰ ਦੇ ਵਿੱਚ ਸਰਕਾਰ ਮੋਦੀ ਦੀ ਹਰਿਆਣੇ 'ਚ ਵੀ ਮੋਦੀ ਦੀ ਸਰਕਾਰ ਮੇਰੀ ਗੱਲ ਸੁਣਦਾ ਹੁੰਦਾ ਪੰਜਾਬ ਤੇ ਖੜੇ ਘਰੇ ਵਰਕੇ ਆ ਕਿਉਂ ਡਾਂਗਾ ਮਾਰਦੇ ਕੌਨੀਆਂ ਮਾਰਦੇ ਤੁਸੀਂ ਆਨੂੰ ਖੁੱਡੂ ਬਣਾ ਰਹੇ ਹੋ ਚਾਲ ਮੇਰੀ ਗੱਲ ਸਾਡਾ ਹੀ ਰਹਣਾ ਮੇਰੀ ਗੱਲ ਸੁਣ ਲੈ ਸਾਡੇ ਕੱਲੇ ਬੰਦੇ 2 ਲੱਖ ਦਾ ਸਾਡਾ ਹੀ ਹੈ ਮੇਰੀ ਗੱਲ ਸੁਣ ਸਾਡੇ ਹੀ ਰਹੇਗਾ ਕਿਤੇ ਕਿਤੇ ਤੂੰ ਪ੍ਰੋਗਰਾਮ ਲਈ ਦਿੱਲੀ ਦਾ ਦਿੱਲੀ ਪੂਜ ਕਰਨ ਆਰ ਪਾਕੀ ਲੜਾਈ ਜੇ ਮੈਂ ਇਸ ਹਲਕੇ ਦਾ ਪੁੱਤ ਨਾ ਹੋਇਆ ਪਿੱਛੇ ਹਟ ਗਿਆ ਮੈਂ ਤੁਹਾਨੂੰ ਬਤਾ ਦੂਗਾ ਨਹੀਂ ਹੁਣ ਨਹੀਂ ਲੱਗੇ ਨਹੀਂ ਬੰਦੋ ਕਹਿੰਦਾ ਕਿਥੇ ਨਹੀਂ ਲੱਗੇ ਮੈਂ ਤੁਹਾਨੂੰ ਬਤਾ ਦਗਾ ਕਿ ਅਮਾਗ ਖਾਂਟੀ ਵਿੱਚ ਬਚਾ ਦਿੱਤੀ ਤੁਸੀਂ ਘਰੇ ਸੋਸ ਤੇ ਸਾਡੇ ਕੋਲ ਆਏਗਾ ਹੁਣ ਤੁਸੀਂ ਆਦੇ ਮੇਰੇ ਵੀਰ ਮੇਰੇ ਵੀਰ ਮੇਰੀ ਗੱਲ ਸੁਣੋ ਸਾਡੇ ਬਾਅਦ ਵਿੱਚ ਮੈਂ ਇੱਕ ਵਾਰੀ ਭਰਾ ਮੇਰੇ ਆਉਣਾ ਸੀ ਥੋੜੇ ਜਥੇ ਬੰਦੇ ਦੀ ਆਗੂਆਂ ਨੇ ਏ ਕਿਹਾ ਅਸੀਂ ਸ਼ਾਮ ਨੂੰ 5 ਵਜੇ ਪ੍ਰੋਗਰਾਮ ਬਣਾਵਾਂਗੇ ਪਹਿਲਾਂ ਨਾ ਸਾਨੂੰ ਜਿਹੜੀ ਮੇਰੇ ਕੋਲ ਸੀਆਡੀ ਰਿਪੋਰਟ ਹੈ ਔਰ ਮੈਂ ਮੈਂ ਚੰਡੀਗੜ੍ਹ ਜਾਣਾ ਸੀ ਮੈਂ ਚੰਡੀਗੜ੍ਹ ਜਾਣਾ ਸੀ ਮੈਂ ਥੋੜੇ ਕਰਕੇ 7 ਵਜੇ ਤੱਕ ਬੈਡਰ ਵਿੱਚ ਬੈਠਾ ਰਿਹਾ ਮੈਂ ਪੁੱਛਿਆ ਧਰਨਾ ਚੱਕਿਆ ਗਿਆ ਧਰਨਾ ਚੱਕਿਆ ਗਿਆ ਮਾਹਰ ਫਿਰ ਆਈ ਕਿਉਂ ਨਹੀਂ ਤੁਸੀਂ ਕਹਿੰਦੇ ਸੀ ਮਿਲ ਕੇ ਮੰਗ ਪੱਤਰ ਦੇਣਾ ਆਈ ਨਹੀਂ ਕੋਈ ਬਈ ਮੇਰੇ ਇੱਕ ਇੱਕ ਛਾਰ ਛੋਟੀ ਹੋਰ ਗੱਲ ਆ ਚੋ ਵਾਲਾ ਉਹ ਰੋੜਾ ਜੀ ਉੱਥੇ ਤੁਸੀਂ ਕਿੰਨੇ ਕਰ ਗਏ ਮੈਂ ਨਹੀਂ ਉਸ ਮਸਲੇ ਚ ਆਇਆ ਦੇਖੋ ਮੇਰੇ ਇਹ ਛੋਟਾ ਹਲਕਾ ਨਹੀਂ ਹੈ ਡਾਇਰਕਟ ਨਹੀਂ ਹੈ ਛੋਟਾ ਹਲਕਾ ਨਹੀਂ ਹੁੰਦਾ ਮੇਰੀ ਗੱਲ ਤਾਂ ਸੁਣੋ ਮੈਂ ਬਾਅਦ ਕੋਡੇ ਕੋਲ ਕੋਈ ਮੈਨਾ ਹੱਲ ਨਹੀਂ ਗਈ ਕੋਈ ਹੱਲ ਨਹੀਂ ਬਣੀ ਸਾਡੇ ਸਾਡੇ ਰਾਤ ਨੂੰ ਘਰ ਘਰ ਟਾ ਰਿਹਾ ਹੈ ਸਾਡੇ ਸਿਲੰਡਰ ਚੋਰੀ ਹੋਈਆਂ ਸਾਡੀਆਂ ਟਰਾਲੀ ਚੋਰੀ ਕੀਤੀਆਂ ਪੰਜਾਬ ਸਰਕਾਰ ਨੇ ਚੋਰੀਆਂ ਕੀਤੀਆਂ ਟਰਾਲੀਆਂ ਗੈਸ ਉਹ ਚੋਰੀ ਕੀਤੇ ਐਸੀ ਐਸੀ ਸਾਡੇ ਨਹੀਂ ਛੱਡੇ ਉੱਥੇ ਐਸੀ ਲਾ ਕੇ ਮੈਂ ਜੇ ਹਲਕੇ ਦੇ ਕਿਸੇ ਵੀ ਬੰਦੇ ਦਾ 1 ਰੁਪਿਆ ਜਾਂ ਗ੍ਰਾਂਟ ਦੀ ਖਾਤੀ ਹੋਵੇ

ਕਤਕੰਬ ਲੰਦਾ ਨਹੀਂ ਉਹ ਉਧਰ ਵੀ ਗਏ ਗਏ ਸੀ ਨਾ ਹਾਂ ਜੀ ਹਾਂ ਪਹਿਲਾਂ ਵੀ ਗਏ ਸੀ ਮੇਰੀ ਗੱਲ ਮੇਰੀ ਫੇੜੇ ਨੂੰ ਬਸੇ ਤੈਨੂੰ ਬਸ ਮੈਂ ਤੇ ਨਾਲ ਗੱਲ ਇੱਕ ਕਹਿੰਦਾ ਸੁਣ ਬਣਾ ਮੈਨੂੰ ਅੱਧਰ ਸਾਨੀ ਪਾਸੇ ਖੜੇ ਆ ਜੀ ਨਾਲ ਖੜੇ ਆ ਇੱਕ ਇੱਕ ਮੈਨ ਮੇਰੀ ਗੱਲ ਤਾਂ ਸੁਣੋ ਮੇਰੀ ਗੱਲ ਤਾਂ ਸੁਣੋ ਮੇਰੀ ਗੱਲ ਤਾਂ ਸੁਣੋ ਨਾ ਮੇਰੀ ਗੱਲ ਤਾਂ ਸੁਣੋ ਬਟ ਟਵੀਰ ਕੇ ਮੈਂ ਮਾਰ ਮਾਰੋ ਮਾਸ ਯਾਰ ਇੱਕ ਮਿੰਟ ਸੁਣ ਲੈ ਲੈ ਇਹਦੀ ਗੱਲ ਹੋਣ ਇੱਕ ਗੱਲ ਲੈ ਮੈਨੂੰ ਐ ਦੱਸੋ ਅੱਜ ਦਾ ਯਾਰ ਕਿਸਾਨੀ ਵਾਲੇ ਮਸਲੇ ਤੇ ਆਏ ਮੰਡੀ ਚ ਆਇਆ ਜੀ ਸਾਹਿਬ ਸਪਾਈ ਦੀ ਉਹ ਕੀ ਵਾਲੇ ਪਰਜ ਪੂਰੇ ਟੈਂਟ ਅੱਛਾ ਹੀ ਕੰਮ ਜਿੱਤੇ ਬੋਰਡਾ ਮੰਨੂ ਦੁਬਾਰੀ ਕਰ ਲਿਓ ਸਵਾਰ ਬੋਟਾ ਮੇਰੀ ਗੱਲ ਨਾ ਚਾਹ ਰਿਹਾ ਮੁੰਡਾ ਨਹੀਂ ਆ ਰਿਹਾ ਅੱਜ ਮਾਣ ਜਬਰ ਦੀ ਆ ਰਹੀ ਹੈ 15 ਮਿੰਟ ਪਹਿਲਾਂ ਪਤਾ ਲੱਗਾ ਗੱਲ ਡਾਕਟਰ ਕਿ ਰਾਤ ਕਰਦਾ ਇੱਕ ਮਿੰਟ ਤੁਸੀਂ ਯਾਰ ਮੇਰੇ ਨਾਲ ਪੰਜ ਪੰਜ ਲੱਖ ਦਾ ਇਨਸਾਨ ਹੈ ਪਿੰਡ ਦਾ ਪੰਜ ਤੂੰ ਸਰਕਾਰ ਨੂੰ ਮਾਰੀ ਨੀ ਦਿੰਦੇ ਕਰਦੇ ਲੈ ਅਸ਼ਤੀਵਾ ਦੇ ਲੋ ਜੀ ਜੇ ਛੱਡੀ ਨਹੀਂ ਗੱਲ ਕਰਨੀ ਆ ਤੂੰ ਅਸ਼ਤੀਵਾ ਦੇ ਚੱਲ ਜੀ ਮੈਂ ਟੋਕਾ ਦੇ ਕੰਮ ਕਰਨੇ ਆ ਅਸ਼ਤੀਵਾ ਦੇ ਦੇਵਾ ਤੂੰ ਸਰਕਾਰ ਨਾਲ ਬਹੁਤ ਬੰਦ ਗੱਲ ਰੱਖ ਬੰਦ ਕਰ ਦੇ ਅਜੀ ਛੋਟੇ ਸੰਬੰਧ ਗੱਲ ਰੱਖ ਲੈ ਇਹ ਸਰਕਾਰ ਮਰਦਾ بابا مرحبا مرحبا